ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੇਰੇ ਚੈਨਲ Gurleen mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਆਪਾਂ ਵੀ ਠੀਕ ਠਾਕ ਹਾਂ ਜੀ। ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ। ਬੱਚੇ ਸਕੂਲ ਚਲੇ ਗਏ ਨੇ, ਉਹਨਾਂ ਦੇ ਗਿਆਨ ਤੋਂ ਬਾਅਦ ਹੀ ਜੀ ਆਪਾਂ ਕੰਮ ਸ਼ੁਰੂ ਕਰਦੇ ਹਾਂ ਜੀ। ਬਸ ਨਹੀਂ ਤਾਂ ਕਹਿਣਗੇ ਮੰਮੀ ਆਹ ਚਾਹੀਦਾ, ਮੰਮੀ ਉਹ ਚਾਹੀਦਾ, ਇੰਨਾ ਖਲਾਰਾ ਪਾਉਂਦੇ ਆ। ਤੁਸੀਂ ਹੁਣ ਦੇਖ ਹੀ ਲਿਓ ਰੂਮ 'ਚ ਕਿੰਨਾ ਖਲਾਰਾ ਪਾਇਆ ਜੀ। ਚਲੋ ਆਪਾਂ ਬੈੱਡ ਸਾਫ਼ ਕਰ ਦਿੰਦੇ ਜੀ। ਮਿੱਟੀ ਪਤਾ ਮਿੱਟੀ ਪਤਾ ਨਹੀਂ ਜੀ ਕਿੱਥੋਂ ਆਉਂਦੀ ਆ। ਹੁਣ ਗਲੀ ਵੀ ਪੱਕੀ ਹੋ ਗਈ ਤੇ ਨਵਜੋਤ ਪੈਨ ਭੁੱਲ ਗਿਆ, ਪਤਾ ਨਹੀਂ ਜਾਣ ਕੇ ਰੱਖ ਗਿਆ ਜੀ। ਆਏ ਤੋਂ ਹੁਣ ਪਤਾ ਚੱਲੂਗਾ ਵੀ ਕੀ ਕਾਹਤੋਂ ਰੱਖ ਕੇ ਗਿਆ ਜੀ ਉਹ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਆਪਾਂ ਜੀ ਪਤਲੀ ਜਿਹੀ ਚਾਦਰ ਵਿਛਾਈ ਹੈ। ਰਾਤੀ ਤਾਂ ਗਰਮ ਵਿਛਾਈ ਹੋਈ ਸੀ ਜੀ,
ਗੁਰਲੀਨ ਕਹਿੰਦੀ ਗਰਮ ਹੀ ਲੱਗਦੀ ਆ, ਫਿਰ ਉਹਨੇ ਪਤਲੀ ਜਿਹੀ ਚਾਦਰ ਵਿਛਾ ਲਈ ਜੀ। ਪਰ ਮੈਂ ਕਿਹਾ ਚਲੋ ਹੁਣ ਦਿਨੇ ਵੀ ਆਪਾਂ ਇਹੀ ਵਿਛਾ ਦਿੰਦੇ ਹਾਂ ਜੀ। ਰਾਤ ਨੂੰ ਤਾਂ ਪਤਾ ਨਹੀਂ ਅੰਦਰ ਨਾ ਹਵਾ ਨਹੀਂ ਪੈਂਦੀ ਕਰਕੇ ਗੁੰਮ ਜਿਹਾ ਹੋ ਜਾਂਦਾ ਜੀ।
ਜਿਵੇਂ ਜੀ ਤਕਰੀਬਨ ਸਾਰੇ ਗਰਮ ਰਜਾਈਆਂ ਲੈਂਦੇ ਆ ਗਲਾਫ ਵਾਲੀਆਂ।
ਇਸ ਕਰਕੇ ਮੈਂ ਕਿਹਾ ਚਲੋ ਹੁਣ ਇਹੀ ਵਿਛਾ ਦਿੰਦੇ ਹਾਂ। ਅਸੀਂ ਗਰਮ ਗਲਾਫ ਵਾਲੀਆਂ ਵੀ ਰਜਾਈ ਬਹੁਤ ਲੈਂਦੇ ਹੀ ਨਹੀਂ, ਤਕਰੀਬਨ ਸਾਡੇ ਹੈ ਹੀ ਨਹੀਂ। ਅਸੀਂ ਕੋਟਨ ਦੇ ਗਲਾਫ ਜਿਹੜੇ ਹੁੰਦੇ ਆ ਜੀ ਉਹੀ ਚੜ੍ਹਾਏ ਹੋਏ ਰਜਾਈਆਂ 'ਤੇ। ਲਿੱਤੀ ਨਹੀਂ ਜਾਂਦੀ ਜੀ ਗਰਮ ਵਾਲੀ ਰਜਾਈਆਂ ਵਾਲੇ ਗਲਾਫ ਤਾਂ ਜੀ। ਜਲਦੀ ਜਲਦੀ ਜੀ ਚਾਦਰ ਇੱਦਾਂ ਵਿਛ ਗਈ ਕਿ ਇੱਕ ਪਾਸੇ ਘੱਟ ਗਿਆ। ਚਲੋ ਹੁਣ ਆਪਾਂ ਇੱਦਾਂ ਹੀ ਰਹਿਣ ਦਿੰਦੇ ਜੀ, ਕਿੱਥੇ ਕੌਣ ਦੁਬਾਰਾ ਦੁਬਾਰਾ ਕਰੂਗਾ ਜੀ, ਫਿਰ ਆਪਾਂ ਜਾਣਾ ਵੀ ਹੈ ਜੀ। ਮੈਂ ਕਹਿੰਦੇ ਨਹੀਂ ਹੁੰਦੇ ਨੇ ਕਾਹਲੀ ਅੱਗੇ ਟੋਏ ਜੀ, ਜਿੰਨਾ ਆਪਾਂ ਨੂੰ ਜਲਦੀ ਓਨਾ ਆਪਣਾ ਕੰਮ ਵਿਗੜ ਜਾਂਦਾ ਜੀ। ਦੇਖੋ ਜੀ ਬੱਚਿਆਂ ਨੇ ਸਕੂਲ ਜਾਣ ਲੱਗਿਆਂ ਨੇ ਕਿਵੇਂ ਖਲਾਰਾ ਪਾਇਆ ਜੀ। ਮੈਂ ਤਾਂ ਇਹਨਾਂ ਦਾ ਖਲਾਰਾ ਚੱਕਦੀ ਰਹਿ ਜਾਂਦੀ ਹਾਂ, ਜਾਨੂੰ ਇਹਨਾਂ ਦੇ ਆਉਣ ਦਾ ਟਾਈਮ ਹੋ ਜਾਂਦਾ ਜੀ। ਦਿਨ ਛੋਟੇ ਹੋ ਗਏ ਕਰਕੇ ਜੀ। ਨਵਜੋਤ ਜ਼ਿਆਦਾ ਖਲਾਰਾ ਪਾਉਂਦਾ ਜੀ, ਅਜੇ ਗੁਰਲੀਨ ਘੱਟ ਪਾਉਂਦੀ ਆ। ਇਹਦੇ ਵਿੱਚ ਜੀ ਇਹਨਾਂ ਦੀਆਂ ਜਰਾਬਾਂ ਵਗੈਰਾ ਰੱਖੀਆਂ ਤਾਂ ਵੀ ਕਹਿਣਗੇ ਮੰਮੀ ਮੇਰੀ ਜਰਾਬ ਨਹੀਂ ਲੱਭਦੀ, ਮੰਮੀ ਮੇਰੇ ਗਲਵਸ ਨਹੀਂ ਲੱਭਦੇ ਹੈਗੇ ਜੀ। ਪਹਿਲੋਂ ਆਪਣੀ ਚੀਜ਼ ਨਹੀਂ ਸੰਭਾਲਦੇ ਜੀ, ਫਿਰ ਕਹਿਣਗੇ ਆਹ ਨਹੀਂ ਲੱਭਦਾ। ਆਹ ਨਵਜੋਤ ਜੀ ਕਿੱਟ ਵੀ ਭੁੱਲ ਗਿਆ, ਪਹਿਲੋਂ ਪੈੱਨ ਪਏ ਸੀ ਬੈੱਡ 'ਤੇ, ਆਹ ਕਿੱਟ ਵੀ ਪਈ ਆ। ਪਤਾ ਨਹੀਂ ਹੁਣ ਸਕੂਲ 'ਚ ਕੀ ਲੈ ਕੇ ਗਿਆ ਕੀ ਨਹੀਂ। ਚਲ ਆਏ ਤੋਂ ਹੀ ਪਤਾ ਲੱਗੂਗਾ ਜਦੋਂ ਪੈਣਗੀਆਂ ਸਕੂਲੇ। ਅਤੇ ਆਹ ਡੱਬਾ ਜੀ ਸਾਰਾ ਇਹਨਾਂ ਦਾ ਹੀ ਸਮਾਨ ਨਾਲ ਭਰਿਆ ਹੋਇਆ ਵਾ, ਫਿਰ ਵੀ ਨਹੀਂ ਇਹਨਾਂ ਨੂੰ ਚੀਜ਼ ਲੱਭਦੀ ਜੀ। ਇੱਕ ਤਾਂ ਜਿਹੜੀ ਚੀਜ਼ ਹੋਣਗੇ ਬੈੱਡ ਥੱਲੇ ਮਾਰਨਗੇ, ਫਿਰ ਲੱਭਦੀ ਨਹੀਂ ਇਹਨਾਂ ਨੂੰ ਜੀ। ਇੱਥੇ ਜਰਾਬਾਂ ਜਰੂਬਾਂ ਸਭ ਵਿੱਚ ਹੀ ਸਿੱਟ ਦੇਣਗੇ ਬੈੱਡ ਦੇ ਨੀਚੇ, ਕਦੇ ਸੋਫੇ ਥੱਲੇ। ਫਿਰ ਮੈਨੂੰ ਇੱਥੋਂ ਕੱਢਣੀਆਂ ਪੈਂਦੀਆਂ ਜਾਣ ਲੱਗੇ ਮੰਮੀ ਮੇਰੀ ਜਰਾਬ ਨਹੀਂ ਲੱਭਦੀ, ਮੇਰਾ ਆਹ ਨਹੀਂ ਲੱਭਦਾ ਜੀ। ਫਿਰ ਆਪਾਂ ਜਲਦੀ ਜਲਦੀ ਚਲੋ ਹੁਣ ਸੋਫੇ ਦਾ ਕਵਰ ਵੀ ਵਿਛਾ ਹੀ ਦਿੰਦੇ ਹਾਂ ਜੀ ਹੁਣ ਜਲਦੀ ਜਲਦੀ। ਹੁਣ ਉੱਧਰੋਂ ਵੀ ਆਵਾਜ਼ਾਂ ਪੈ ਰਹੀਆਂ ਕਿ ਦੀਦੀ ਜਲਦੀ ਕਰੋ, ਜਲਦੀ ਕਰੋ।
ਹਾਂਜੀ।
ਹਾਏ, ਅੱਜ ਪੋਚਾ ਲਾ।
ਆਈਏ।
ਆਪਾਂ ਉਧਰ ਪਤਾਰੀਏ।
ਹਾਂ, ਮੈਂ ਝਾੜੂ ਪੋਚਾ ਕਰਿਆ ਵਾਂ।
ਝਾੜੂ ਪੋਚਾ ਬਹੁਤ ਟਾਈਮ ਹੋ ਜਾਊਗਾ।
ਪਰ ਮੇਰੀ ਲੱਤ ਦੁਖਦੀ ਕਰਕੇ ਮੈਂ ਹੌਲੀ ਹੌਲੀ ਕਰਦੀ। ਕੋਈ ਨਾ, ਮੈਂ ਆ ਜਾਣਾ ਵਾ।
ਸਾਢੇ ਕੁ ਬਾਰਾਂ ਵਜੇ ਸਹੀ ਤੁਰ ਪੈਣਾ ਹੈਗਾ ਆਪਾਂ ਨੇ।
ਕੋਈ ਨਾ, ਮੈਂ ਪਹੁੰਚ ਜਾਊਂਗੀ ਪਿੱਛੇ।
ਠੀਕ ਆ।
ਬਣਾਈ ਜਾ, ਬਣਾ ਰਹੇ। ਆ Gurleen ਦੇ ਡੈਡੀ ਨੇ ਮੰਮੀ ਲਈ ਜੁੱਤੀ ਲਿਆਏ। ਮੰਮੀ ਦੇ ਆ ਨਹੀਂ ਰਹੀ, ਮੈਂ ਪਾ ਕੇ ਦੇ ਦੀ ਮੰਮੀ ਨੂੰ, ਹੋਰ ਲਿਆ ਦੇਣਗੇ। ਮੇਰੀ ਮੇਰੇ ਵੀ ਖੁੱਲੀ ਆ। ਮੰਮੀ, ਤੁਹਾਡੇ ਕਿੰਨਾ ਨੰਬਰ ਆਉਂਦਾ? ਸੱਤ ਨੰਬਰ ਨਹੀਂ ਆਉਂਦਾ ਤੁਹਾਡੇ? ਤੇ ਫਿਰ ਸੱਤ ਹੀ ਤਾਂ ਹੈਗਾ ਇਹ। ਟਾਈਟ ਨੇ। ਹੈਲੋ, ਹਾਂਜੀ, ਤੁਹਾਨੂੰ ਪਤਾ ਹੀ ਹੈ ਕਿ ਜਦੋਂ ਆਪਾਂ ਕੰਮ ਕਰਦੇ ਸੀ ਮੈਨੂੰ ਆਵਾਜ਼ਾਂ ਪੈ ਗਈਆਂ। ਮੈਂ ਫਟਾਫਟ ਕੰਮ ਕਰਿਆ ਤੇ ਆਪਾਂ ਤਿਆਰ ਹੋ ਗਏ ਜੀ, ਚੱਲਦੇ ਹਾਂ। ਬਹੁਤ ਸਾਰੇ ਮੇਰੇ ਕੰਮ ਰਹਿ ਗਏ ਹੁਣ ਜਿਹੜੇ ਮੈਂ ਆ ਕੇ ਕਰੂੰਗੀ, ਕਿਉਂਕਿ ਉੱਧਰ ਵੀ ਜਾਣਾ ਜ਼ਰੂਰੀ ਆ। ਸਾਡੇ ਨਾਨਕੇ ਸਹੁਰੇ, ਮੰਮੀ ਦੇ ਸਹੁ ਪੇਕੇ, ਸਾਡੇ ਨਾਨਕੇ ਸਹੁਰੇ ਜੀ, ਕਿਉਂਕਿ ਉਹਨਾਂ ਕੋਲ ਵੀ ਜਾਣਾ ਜ਼ਰੂਰੀ ਹੈ ਜੀ। ਉਹਨਾਂ ਦਾ ਮਾਮਾ ਜੀ ਦੀ ਨੂੰਹ ਆਵਾਜ਼ਾਂ ਮਾਰ ਰਹੀ ਸੀ, ਦੀਦੀ ਜਲਦੀ ਆ ਜਾ, ਜਲਦੀ ਆ ਜਾ। ਮੈਂ ਕਿਹਾ ਬਸ ਮੈਂ ਦਸ ਮਿੰਟਾਂ 'ਚ ਹੀ ਆਈ। ਹੁਣ ਮੈਂ ਫਟਾਫਟ ਝਾੜੂ ਲਾ ਕੇ ਹੁਣ ਮੈਂ ਆਪਾਂ ਚੱਲਦੇ ਹਾਂ ਜੀ ਉੱਧਰ। ਚਲੋ ਚੱਲੀਏ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ।
ਥੋੜੀ ਦੇ ਦਿੰਦੇ, ਥੋੜੀ ਗਲਾਸ ਕੌਲੀਆਂ ਲੈ ਕੇ ਠਾਰ ਕੇ ਪੀਣਗੀਆਂ।
ਸਵੇਰੇ ਮੈਂ ਆਪ ਹੀ ਸੈੱਟ ਕਰਕੇ
ਭੇਜ ਦੂੰਗੀ ਮੈਂ ਕੱਲ ਨੂੰ ਬੁਲਾਉਣੀ ਆ ਹੁਣ।
ਆ ਹੈਗੀ ਆ ਦੀਦੀ ਮੇਰੇ ਕੋਲ, ਤੁਸੀਂ ਜਾਇਓ ਸਾਰੇ।
ਨਹੀਂ ਨਹੀਂ, ਦਵਾ ਨਹੀਂ ਆ ਦੀਦੀ, ਵੱਡਾ ਇਹ ਪਹਿਲਾਂ ਉੱਧਰ ਰੱਖਿਆ ਹੁੰਦਾ ਸੀਗਾ।
ਉਹ ਬਣਾ ਰਹੀ ਆ।
ਇੱਧਰ ਕਰਨੇ ਕਰਨੇ ਚ ਵੀ ਜਾਣਾ ਨਾ, ਇਹ ਕੱਲ ਨੂੰ ਕਰ। ਹੁਣ ਤਾਂ ਹਰੇ ਆਪਣੇ ਯਾਰ ਟੂਰ ਕੱਢਣਾ।
ਲੈ ਇੱਧਰ ਬਲੌਗ ਚੱਲ ਰਿਹਾ।
ਉਹ ਜੀ ਪਿੱਛੇ ਹੀ ਨੇ, ਬਸ ਨਹੀਂ ਹੈਗੀ।
ਇੰਨਾ ਕੁਛ ਨਾ ਕਰ।
ਦੇਖ ਲਿਆ ਨਾ, ਬਣਵਾਈ ਪੁੱਛਦੀ ਸੀ ਕਿੰਨੀ ਆ ਪਹਿਲਾਂ।
ਢਾਈ ਸੌ ਰੁਪਏ ਲੈਂਦੀ ਆ।
ਆਏ ਤਾਂ ਉਹਨਾਂ ਨੂੰ ਵੱਧ
ਨਾ ਨਾ, ਮੈਂ ਠੰਡਾ ਪਾਣੀ ਪੀਣਾ।
ਹੈ
ਆ ਚਾਚੀ ਦੀਆਂ ਨੇ ਅੰਦਰ ਪਈਆਂ ਨੇ, ਉਹ ਤਾਂ ਵਿੱਚ।
ਉੱਤੇ ਇੱਕ ਇੱਕ ਰੋਟੀ ਦੇ ਦੇ।
ਘਰ ਬਣਾ ਦਿਖਾਵਾਂਗਾ। ਇੱਧਰ ਜੀ ਸਾਹਮਣੇ ਆਪਣਾ ਘਰ ਦੇਖ ਰਿਹਾ, ਨੇੜੇ ਹੈ ਜੀ ਸਾਹਮਣੇ।
ਕੱਢ ਲੈਂਦੀ।
ਮੰਗੂ ਵਾਲੀ
ਲੈ ਬਣ ਗਈ। ਚੱਲ ਟੀਸ਼ਾ, ਬਾਏ ਬਾਏ।
ਚੱਲ ਕੋਈ ਨਾ, ਫੋਨ ਕਰ। ਚੱਲ ਮੈਂ ਚਾਚੀ ਉਹਨਾਂ ਨੇ ਤੇ ਕਰ ਲੂ, ਇਹਨਾਂ ਚਾਚੀ ਉਹਨਾਂ ਨੂੰ ਕਹਿ ਦੀ ਜੇ ਜਾਣਾ ਹੋਊਗਾ, ਠੀਕ ਆ, ਮੈਨੂੰ ਫੋਨ ਕਰ ਦਿਓ। ਰੋਟੀ ਰੂਟੀ ਬਣਵਾ ਦਿਓ ਟਾਈਮ ਨਾਲ, ਸਬਜ਼ੀ ਸੁਬਜ਼ੀ ਬਣਾ ਲਿਓ।
ਠੀਕ ਹੈ। ਤੁਸੀਂ ਹੁਣ ਜਿਵੇਂ ਜਾਂਦੇ ਨੀ ਦੁਪਹਿਰੇ?
ਆਪਣੇ ਰੋਟੀ ਖਾ ਲੈਣੀ।
ਜਾਂਦੇ ਕਿੰਨੇ ਕੁ ਵਜੇ?
ਹਾਂਜੀ, ਮੈਂ ਉੱਧਰੋਂ ਆ ਗਈ ਸੀ ਨਾ, ਮੇਰੇ ਕੱਪੜੇ ਰਹਿੰਦੇ ਸੀ ਧੋਣ ਵਾਲੇ। ਮੈਂ ਕਿਹਾ ਚਲੋ ਮਸ਼ੀਨ ਲਾ ਕੇ ਨਾ ਕੱਪੜੇ ਕੁੱਪੜੇ ਧੋ ਕੇ ਫਿਰ ਚੱਲਦੇ ਹਾਂ ਜੀ ਉੱਧਰ। ਬਸ ਕੱਪੜੇ ਧੋਤੇ ਜਾਣਗੇ, ਫਿਰ ਚੱਲਦੇ ਹਾਂ ਜੀ ਉੱਧਰ ਹੀ। ਰੋਟੀ ਪਾਣੀ ਆਪਾਂ ਉੱਧਰ ਹੀ ਖਾਵਾਂਗੇ ਜੀ ਅੱਜ।
ਨਾ ਉਧਰ ਲੈ ਕੇ
ਆਹ ਦੇਖ ਜਵਾਕ ਕਿਵੇਂ ਲੱਗੇ ਹੋਏ ਆਹ ਹੈ, ਨਵੂ ਲੱਗੇ ਹੋਏ ਆ।
ਮੈਂ ਲੱਗਿਆ ਹੋਇਆ।
ਹਾਂ, ਲੱਗਿਆ ਹੋਇਆ ਚਰਨ ਤੇ, ਚਰਨ ਤੇ ਲੱਗਿਆ ਹੋਇਆ ਜਾਂਦਾ ਨਾ ਕੰਮ, ਚਰਨ ਤੇ ਲੱਗਿਆ ਹੋਇਆ।
ਅੱਛਾ, ਕੀ ਨਾਮ?
ਚਾਚਾ ਵੀ ਅੱਟਾ।
ਮੈਂ ਘਰੇ ਚੱਲੀ ਆ ਪੁੱਤ, ਮੈਂ ਘਰੇ ਜਾ ਰਹੀ ਹਾਂ, ਆ ਜਿਓ ਆਪੇ। ਚਲੋ ਜੀ, ਆਪਾਂ ਪਹੁੰਚ ਗਏ ਘਰੇ, ਬਸ ਨਾਲ ਹੀ ਆਪਣਾ ਘਰ ਆ ਜੀ।
ਵੀਡੀਓ ਦਾ ਐਂਡ ਇੱਥੇ ਹੀ ਕਰਦੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ।